ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵਿਸ਼ਾ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਕਰਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਲਿਖਿਆ ਵੀ ਕਈ ਲੋਕ ਚੁਭਣ ਵਾਲੀਆਂ ਗੱਲਾਂ ਕਰ ਜਾਂਦੇ ਆ ਨਾ, ਸਾਡੇ ਸਰਕਲ ਦੇ ਵਿੱਚ ਹੁੰਦੇ ਨੇ, ਚਾਹੇ ਉਹ ਸਾਡੀ ਯਾਰੀ ਦੋਸਤੀ 'ਚ ਹੋਣ, ਚਾਹੇ ਰਿਸ਼ਤੇਦਾਰੀ 'ਚ ਹੋਣ ਜਾਂ ਨੇਬਰ ਆਂਢੀ ਗੁਆਂਢੀ ਹੋਣ, ਹਨਾ। ਕਈ ਵਾਰ ਕੀ ਹੁੰਦਾ ਨਾ, ਹਰੇਕ ਦੀ ਨੇਚਰ ਸਾਡੇ ਨਾਲ ਨਹੀਂ ਮੈਚ ਕਰਦੀ ਹੁੰਦੀ ਵੀ ਜਿੱਦਾਂ ਸਾਡੀ ਨੇਚਰ ਆ ਸਾਹਮਣੇ ਵਾਲੇ ਦੀ ਵੀ ਉੱਦਾਂ ਹੀ ਹੋਵੇ, ਹਨਾ। ਕਈ ਬੰਦਿਆਂ ਦੀ ਆਦਤ ਹੀ ਹੁੰਦੀ ਆ, ਹਨਾ, ਕੋਈ ਨਾ ਕੋਈ ਗੱਲ ਐਸੀ ਕਹਿ ਦੇਣੀ ਆ ਜਿਹੜੀ ਸਾਡੇ ਦਿਲ ਤੇ ਲੱਗ ਜਾਂਦੀ ਆ, ਸਾਨੂੰ ਚੋਭ ਚੋਭ ਹੋ ਜਾਂਦੀ ਆ ਸਾਡੇ ਦਿਲ ਤੇ, ਹਨਾ, ਚੁਭਣ ਲੱਗ ਜਾਂਦੀ ਆ, ਹਨਾ। ਤੇ ਉਹ ਗੱਲਾਂ ਉਹਨਾਂ ਦੇ ਜਿਹੜੀਆਂ ਉਹ ਗੱਲਾਂ ਕਰਦੇ ਨੇ, ਉਹਨਾਂ ਦਾ ਮਕਸਦ ਕੀ ਹੁੰਦਾ ਐਸੀਆਂ ਗੱਲਾਂ ਕਰਨ ਦਾ, ਉਸ ਬਾਰੇ ਆਪਾਂ ਡਿਸਕਸ ਕਰਾਂਗੇ। ਸੋ ਦੋਸਤੋ, ਜਦੋਂ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਤਰੱਕੀ ਵੱਲ ਜਾ ਰਹੇ ਹੋ, ਸਕਸੈਸ ਵੱਲ ਜਾ ਰਹੇ ਹੋ, ਚਾਹੇ ਉਹ ਬਿਜ਼ਨਸ ਨੂੰ ਲੈ ਕੇ ਹੋਵੇ, ਚਾਹੇ ਸਟੱਡੀ ਨੂੰ ਲੈ ਕੇ ਹੋਵੇ, ਚਾਹੇ ਕੋਈ ਵੀ ਚੀਜ਼ ਹੋਵੇ, ਹਨਾ, ਤਾਂ ਜਿਹੜਾ ਕਈ ਬੰਦੇ ਹੁੰਦੇ ਜਿਹੜੇ ਸਾਥੋਂ ਜੈਲਸ ਕਰਦੇ ਆ, ਹਨਾ, ਉਹਨਾਂ ਕੋਈ ਨਾ ਕੋਈ ਗੱਲ ਐਸੀ ਕਹਿ ਦੇਣਗੇ ਲਾ ਕੇ, ਜਾਣੀ ਕਿ ਚੁੱਭਵੀਂ ਗੱਲ ਕਹਿ ਦੇਣਗੇ ਤੁਹਾਡੇ ਕੰਮ ਨੂੰ ਲੈ ਕੇ, ਤੁਹਾਡੀ ਸਟੱਡੀ ਨੂੰ ਲੈ ਕੇ ਜਾਂ ਤੁਹਾਡੀ ਫੈਮਿਲੀ ਨੂੰ ਲੈ ਕੇ, ਵੀ ਉਹ ਸਾਡੇ ਦਿਲ ਤੇ ਲੱਗ ਜਾਂਦੀ ਹੈ। ਉਹਨਾਂ ਦਾ ਮੇਨ ਮਕਸਦ ਇਹੀ ਹੁੰਦਾ ਵੀ ਮੈਂ ਇਹਨੂੰ ਆਹ ਗੱਲ ਕਵਾਂ ਤੇ ਇਹ ਆਪਣੇ ਦਿਲ ਤੇ ਲਾ ਲਵੇ ਉਹ ਗੱਲ ਤੇ ਇਹ ਸਟ੍ਰੈਸ ਵਿੱਚ ਆ ਜਾਵੇ, ਹਨਾ, ਆਪਣੇ ਮਾਈਂਡ ਦੇ ਉੱਤੇ ਡਿਪਰੈਸ ਹੋ ਜਾਏ, ਹਨਾ, ਮਾਈਂਡ ਪੱਖੋਂ। ਕਿਉਂ ਹੋ ਜਾਵੇ? ਕਿਉਂਕਿ ਉਹ ਨਹੀਂ ਚਾਹੁੰਦੇ ਵੀ ਤੁਸੀਂ ਤਰੱਕੀ ਕਰੋ, ਕਿਉਂਕਿ ਤੁਸੀਂ ਜਦੋਂ ਅਪਸੈਟ ਹੋਵੋਗੇ, ਤੁਹਾਡਾ ਮਾਈਂਡ ਅਪਸੈਟ ਹੋਊਗਾ, ਹਨਾ, ਤੁਹਾਡੇ ਕੋਈ ਗੱਲ ਦਿਲ ਤੇ ਲੱਗ ਜਾਊਗੀ ਤਾਂ ਤੁਹਾਡਾ ਉਸ ਕੰਮ 'ਚ ਦਿਲ ਨਹੀਂ ਲੱਗਣਾ ਜੋ ਤੁਸੀਂ ਕਰ ਰਹੇ ਹੋ, ਜਿਸ ਫੀਲਡ ਵਿੱਚ ਕੰਮ ਕਰ ਰਹੇ ਹੋ ਜਾਂ ਸਟੱਡੀ ਵਿੱਚ, ਹਨਾ, ਅੱਗੇ ਜਾ ਰਹੇ ਹੋ, ਉਹ ਤੋਂ ਆਟੋਮੈਟਿਕਲੀ ਤੁਹਾਡਾ ਧਿਆਨ ਹਟ ਜਾਣਾ, ਹਨਾ, ਕਿਉਂਕਿ ਤੁਹਾਡੇ ਦਿਲ ਤੇ ਉਹ ਗੱਲ ਲੱਗੀ ਜੋ ਅਗਲੇ ਬੰਦੇ ਨੇ ਕਹੀ ਆ। ਸੋ ਉਹਨਾਂ ਦਾ ਮਕਸਦ ਇਹੀ ਹੁੰਦਾ ਵੀ ਇਹਨਾਂ ਦੇ ਇਸ ਬਣਦੇ ਕੰਮ 'ਚ ਰੁਕਾਵਟ ਪਾਉਣੀ ਆ, ਜਿੱਦਾਂ ਮਰਜ਼ੀ ਪਾਓ, ਹਨਾ, ਉਹ ਉਹਨਾਂ ਦੀ ਸੋਚ ਹੁੰਦੀ ਆ। ਸੋ ਐਸੀਆਂ ਗੱਲਾਂ ਨੂੰ, ਲੋਕਾਂ ਦੀਆਂ ਐਸੀਆਂ ਗੱਲਾਂ ਨੂੰ ਆਪਣੇ ਦਿਲ ਤੇ ਨਾ ਲਾਇਆ ਕਰੋ, ਇਗਨੋਰ ਕਰਿਆ ਕਰੋ ਤੇ ਆਪਣਾ ਕੰਮ ਜਿੱਦਾਂ ਕਰਦੇ ਹੋ ਉੱਦਾਂ ਕਰੀ ਜਾਇਆ ਕਰੋ, ਕਿਉਂਕਿ ਇਹਨਾਂ ਦੇ ਲੋਕਾਂ ਦੀ ਮਨਸ਼ਾ ਇਹੀ ਹੁੰਦੀ ਹੈ ਵੀ ਇਹ ਕਿਸੇ ਨਾ ਕਿਸੇ ਤਰੀਕੇ ਸਫਲ ਜਿਹੜੇ ਹੋ ਰਹੇ ਆ ਉਹ ਰੁਕ ਜਾਣ, ਠੀਕ ਹੈ ਜੀ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।